ਬ੍ਰਦਰ ਸੀ ਵੱਡਾ ਮੇਰੇ ਨਾਲ ਸਵਰਨ ਸਿੰਘ, ਐਕਸ ਆਰਮੀ, ਮੈਂ ਐਕਸ ਆਰਮੀ ਆ। ਸਾਨੂੰ ਪਤਾ ਲੱਗਾ ਅਸੀਂ ਐਤਵਾਰ ਦੇ ਲੱਭਣ ਡਏ ਆ ਤੇ ਸਾਰੇ ਪਰਿਵਾਰ ਹੀ ਲੱਭ ਲੱਭ ਕੇ ਕਿਤੇ ਕਿਤੇ ਕਦੇ ਕਿਸੇ ਨੂੰ ਕਦੇ ਫੋਨ ਕਰੋ, ਕਦੇ ਨਾਲਿਆਂ 'ਚ।
ਹੂੰ ਹੂੰ ਥੱਲੇ ਹੂੰ ਹੂੰ ਦਾ ਕੀ ਕਤਲ ਹੋਇਆ ਨਹੀਂ ਤੇ ਕੋਈ
ਬ੍ਰਦਰ ਹੈ, ਕਤਲ ਹੋਇਆ, ਕਤਲ, ਸੱਟਾਂ ਲੱਗੀਆਂ, ਗੁੱਟ ਵੀ ਵੱਢਿਆ।
ਤਾਂ ਲੱਗਦਾ ਕਿ ਕੋਈ ਚੋਰ ਜਾਂ ਲੁੱਟ ਖੋਹ ਵਾਲਿਆਂ ਦਾ ਜਿਸ ਤਰ੍ਹਾਂ
ਨਹੀਂ, ਲੁੱਟ ਖੋ ਲੁੱਟ ਖੋ ਕੋਈ ਨਹੀਂ, ਕਤਲ ਹੋਇਆ।
ਤੇ ਕੋਈ ਸ਼ੱਕ ਹੈ
amritsar ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਲਾਪਤਾ ਹੋਏ ਐਕਸ ਸਰਵਿਸ ਆਰਮੀ ਮੈਨ ਦੀ ਲਾਸ਼ ਬਰਾਮਦ ਹੋਈ ਹੈ। ਦੱਸ ਦਈਏ ਕਿ ਪਰਿਵਾਰ ਨੇ ਸ਼ੱਕ ਜਤਾਇਆ ਹੈ ਕਿ ਉਹਨਾਂ ਦੇ ਭਰਾ ਸਵਰਨ ਸਿੰਘ ਦਾ ਕਤਲ ਹੋਇਆ ਹੈ, ਕਿਉਂਕਿ ਜਦੋਂ ਉਹਨਾਂ ਨੇ ਲਾਸ਼ ਦੇਖੀ ਤਾਂ ਉਹਨਾਂ ਦੇ ਭਰਾ ਦਾ ਗੁੱਟ ਵੱਢਿਆ ਹੋਇਆ ਹੈ, ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਵੀ ਨੇ। ਪਰਿਵਾਰ ਨੂੰ ਖਦਸ਼ਾ ਹੈ ਕਿ ਉਹਨਾਂ ਦੇ ਭਰਾ ਸਵਰਨ ਸਿੰਘ ਦਾ ਕਤਲ ਕੀਤਾ ਗਿਆ ਹੈ।
ਇੱਥੇ ਹੋਈ ਹੈ, ਉਹਨਾਂ ਦਾ ਕੀ ਨਾਂ ਸੀ?
ਮੇਰਾ ਨਾਮ ਗੋਪਾਲ ਸਿੰਘ ਆ, ਪਿੰਡ ਛਿੱਡਣ।
ਹੂੰ ਹੂੰ
ਮੇਰਾ ਬ੍ਰਦਰ ਸੀ ਵੱਡਾ ਮੇਰੇ ਨਾਲ ਸਵਰਨ ਸਿੰਘ, ਐਕਸ ਆਰਮੀ, ਮੈਂ ਐਕਸ ਆਰਮੀ ਆ। ਤੇ ਮੇਰੇ ਕੋ ਇਹ ਐਤਵਾਰ ਪੌਣੇ ਅੱਠ ਵਜੇ ਤੋਂ ਤੁਰਿਆ ਤੇ ਫਿਰ ਅਗਲੇ ਦਿਨ, ਹਾਂਜੀ, ਛਿੱਡਣ ਤੋਂ ਤੁਰੇ ਸੀ।
ਤੇ ਕੀ ਹੋਇਆ ਕੀ ਜੀ, ਕਦੋਂ ਗਾਇਬ ਹੋਏ ਸੀ ਇਹ ਤੇ ਕਦੋਂ ਲਾਸ਼ ਮਿਲੀ ਹੈ? ਛਿੱਡਣ ਤੋਂ ਤੁਰੇ ਸੀ ਇਹ? ਛਿੱਡਣ ਤੋਂ ਤੁਰੇ ਐਤਵਾਰ, ਤੇ ਕਿੱਧਰ ਚੱਲੇ ਸੀ ਇਹ?
ਇਹ ਆਪਣੇ ਘਰ ਨੂੰ ਚੱਲੇ ਸੀ।
ਘਰ ਕਿੱਥੇ, ਘਰ ਕਿੱਥੇ ਇਹਨਾਂ ਦਾ?
ਘਰ ਭਾਈ ਮਨ ਸਿੰਘ ਰੋਡ ਤੇ ਸੁਲਤਾਨ ਮਿੰਟ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕੀ ਹੁਣ ਕੀ ਹੋਇਆ, ਕੀ ਇਹ ਲੱਗਦਾ
ਹੁਣ ਕਤਲ ਹੋਇਆ ਉਹਦਾ।
ਹੂੰ ਹੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹਨਾਂ ਦਾ ਜੀ ਹੁਣ?
ਸਾਨੂੰ ਪਤਾ ਲੱਗਾ ਅਸੀਂ ਐਤਵਾਰ ਦੇ ਲੱਭਣ ਡਏ ਆ ਤੇ ਸਾਰੇ ਪਰਿਵਾਰ ਹੀ ਲੱਭ ਲੱਭ ਕੇ ਕਿਤੇ ਕਿਤੇ ਕਦੇ ਕਿਸੇ ਨੂੰ ਕਦੇ ਫੋਨ ਕਰੋ, ਕਦੇ ਨਾਲਿਆਂ 'ਚ।
ਹੂੰ ਹੂੰ ਥੱਲੇ ਹੂੰ ਹੂੰ
ਫਿਰ ਇੱਥੇ ਅਸੀਂ ਇੱਧਰ ਨੂੰ ਆਏ ਆ, ਗੱਲਾਂ ਦੀ ਦੁਕਾਨ ਸੀ ਤੇ ਉੱਥੇ ਅਸੀਂ ਉਹ ਜਥੇਦਾਰ ਸੀ, ਉਹਨੂੰ ਪੁੱਛਿਆ, ਉਹਨੂੰ ਕਰਨ ਡਿਆ ਵੀ ਸਾਡਾ ਬ੍ਰਦਰ ਗੁੰਮ ਹੋ ਗਿਆ ਯਾਰ।
ਹੂੰ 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 ਹੂੰ
ਅਸੀਂ ਤਾਂ ਇਸ ਤਰ੍ਹਾਂ। ਇੱਕ ਮੁੰਡਾ ਆਂਦਾ ਮੈਂ ਗਰੀਬ ਪਰਿਵਾਰ ਦਾ ਬੱਚਾ ਵਾਂ ਤੇ ਮੈਂ ਲੈਟਰਿੰਗ ਬਹਿਣ ਗਿਆ ਉੱਧਰ ਤੇ ਲਾਸ਼ ਪਈ ਆ ਇੱਕ, ਤੇ ਵੇਖ ਲਓ ਕਿ ਤੁਹਾਡੀ ਤੇ ਨਹੀਂ ਆ ਇਹ।
ਹੂੰ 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 ਅੱਛਾ ਜੀ। ਹੂੰ ਹੂੰ
ਤੇ ਮੈਂ ਮੋ- ਮੋਟਰਸਾਈਕਲ ਤੇ ਦੋਵੇਂ ਤਿੰਨੇ ਜਣੇ ਗਏ, ਘੁਮਾ ਕੇ ਲਿਆਏ ਆ।
ਥੱਲੇ ਥੱਲੇ ਹੂੰ ਹੂੰ
ਉਹਨੇ ਚਿਰ ਨੂੰ ਮੁਲਾਜ਼ਮ ਹੀ ਆ ਗਿਆ, ਫਿਰ ਲਾਸ਼ ਪਛਾਣ ਲਈ ਅਸੀਂ।
ਕੀ ਲੱਗਦਾ ਕਿ ਕਤਲ ਹੋਇਆ ਕੀ ਹੈ?
ਬ੍ਰਦਰ ਹੈ, ਕਤਲ ਹੋਇਆ, ਕਤਲ, ਸੱਟਾਂ ਲੱਗੀਆਂ, ਗੁੱਟ ਵੀ ਵੱਢਿਆ।
ਨਹੀਂ ਤੇ ਕੋਈ
ਤਾਂ ਲੱਗਦਾ ਕਿ ਕੋਈ ਚੋਰ ਜਾਂ ਲੁੱਟ ਖੋਹ ਵਾਲਿਆਂ ਦਾ ਜਿਸ ਤਰ੍ਹਾਂ
ਨਹੀਂ, ਲੁੱਟ ਖੋ ਲੁੱਟ ਖੋ ਕੋਈ ਨਹੀਂ, ਕਤਲ ਹੋਇਆ।
ਕਦੋਂ ਆਪਾਂ ਵੇਖਿਆ ਹੀ ਨਹੀਂ ਗੇ।
ਤੇ ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਦੇ ਉੱਪਰ?
ਹਾਂਜੀ,
ਕਿਸੇ ਦੇ ਉੱਪਰ ਸ਼ੱਕ ਹੈਗਾ ਤੁਹਾਨੂੰ?
ਨਹੀਂ ਨਹੀਂ,
ਨਹੀਂ, ਅਜੇ ਕੋਈ ਸ਼ੱਕ ਨਹੀਂ, ਹੁਣ ਪੋਸਟਮਾਰਟਮ ਕਰਾਉਣੇ, ਫਿਰ ਦੱਸਦੇ ਹਾਂ।
ਠੀਕ
ਫਿਰ
ਪੁਲਿਸ ਨੂੰ ਸ਼ਿਕਾਇਤ ਕੀਤੀ ਸੀ?
ਕੀਤੀ ਐਫ ਆਈ ਆਰ ਕਰਾਈ ਉੱਥੇ ਛਾੜੇ ਥਾਣੇ, ਅੱਜ ਹੀ ਕਰਾਈ।
ਕਦੋਂ? ਇਹ ਸਾਡੇ ਥਾਣੇ ਦੇ ਅੰਦਰ ਤਾਂ ਨਹੀਂ ਆਉਂਦਾ?
ਹਾਂਜੀ, ਛਾੜੇ ਥਾਣੇ ਦੇ ਏਰੀਆ,
ਠੀਕ ਠੀਕ
ਇਹ ਏਰੀਆ ਜਿਹੜਾ ਇਹ ਛਾੜੇ ਦੇ
ਛਾੜੇ ਥਾਣੇ ਦਾ ਏਰੀਆ।
ਠੀਕ
ਏਰੀਆ।
ਆਰਮੀ ਵਾਲੇ ਵੀ, ਸੀ ਐਮ ਪੀ ਵਾਲੇ ਆਏ, ਆਰਮੀ ਦੀ ਪੁਲਿਸ ਉਹ ਵੀ ਕਰ ਗਏ ਨੇ।
ਠੀਕ ਧੰਨਵਾਦ।
ਉਧਰ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਨੇ ਪਰਿਵਾਰ ਦੇ ਬਿਆਨਾਂ ਨੂੰ ਦਰਜ ਕਰ ਲਿਆ ਹੈ ਔਰ ਉਸੇ ਆਧਾਰ ਤੇ ਕਾਰਵਾਈ ਅਮਲ ਦੇ ਵਿੱਚ ਲਿਆਉਣ ਦੀ ਗੱਲ ਵੀ ਆਖੀ ਜਾ ਰਹੀ ਹੈ।
ਨਹੀਂ, ਕੰਟਰੋਵਰਸੀ ਕਾਹਨੂੰ ਕਰਨੀ ਹੁਣ ਕਾਰਵਾਈ।
ਹੁਣ ਤੱਕ ਤੁਸੀਂ ਪੁੱਜੇ ਮੌਕੇ ਤੇ ਜੀ? ਜੀ ਸਰ।
ਹਾਂਜੀ, ਮੌਕੇ ਤੇ ਆ ਕੇ ਘਰ ਵਾਲੇ ਵੀ ਆ ਗਏ ਆ ਤੇ ਘਰ ਵਾਲਿਆਂ ਦੇ ਬਿਆਨ ਲੈ ਕੇ ਜੋ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹੁਣ ਬੋਡੀ ਨੂੰ ਚੁਕਵਾ ਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਆ ਜੀ।
ਸਰ, ਕਿੰਨੇ ਬਜ਼ੁਰਗ ਸੀ ਕਿ ਜੀ ਜਵਾਨ ਸੀ ਇਹ ਜੀ?
ਨਹੀਂ, ਇਹਨਾਂ ਦੀ ਏਜ ਜੇ ਦੱਸੀ ਜਾ ਰਹੀ ਹੈ ਘੱਟੋ ਘੱਟ ਸੱਤਰ ਕੁ ਸਾਲ ਲਾਗੇ ਉਮਰ ਸੀ।
ਪਰਿਵਾਰਕ ਮੈਂਬਰ ਨੇ ਦੱਸਿਆ ਵੀ ਕਦੋਂ ਦੇ ਗਵਾਚੇ ਆ?
ਹਾਂਜੀ, ਪਰਸੋਂ ਦੇ ਅ, ਕਹਿ ਰਹੇ ਆ ਕਿ ਪਰਸੋਂ ਦੇ ਮਿਸਿੰਗ ਆ ਤੇ ਅ, ਇਹਨਾਂ ਨੇ ਰਿਪੋਰਟ ਵੀ ਲਿਖਾਈ ਸੀ, ਛਾੜੇ ਥਾਣੇ ਰਿਪੋਰਟ ਵੀ ਲਿਖਾਈ ਸੀ ਮਿਸਿੰਗ ਦੀ, ਤੇ ਜਿਹੜੀ ਆ ਬੋਡੀ ਆ ਉਹ ਅੱਜ ਮਿਲੀ ਆ ਇੱਥੋਂ।
ਹੂੰ ਹੂੰ
ਅੱਜ ਸਵੇਰੇ ਸਾਹਮਣੇ ਇੱਥੇ ਡਾਕਟਰ ਸਾਹਿਬ ਰਹਿੰਦੇ ਨੇ, ਉਹਨਾਂ ਨੇ ਫੋਨ ਤੇ ਇਤਲਾਹ ਦਿੱਤੀ ਇਦਾਂ ਕੋਈ ਅਨ ਬੋਡੀ ਮਿਲੀ ਆ।
ਹੂੰ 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 ਹੂੰ।
ਤੇ
ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਬਾਡੀ ਦੀ ਹਾਲਤ ਕਿਸ ਤਰ੍ਹਾਂ ਜੀ?
ਹੁਣ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਪਰਿਵਾਰਕ ਮੈਂਬਰਾਂ ਦੇ ਕਹਿਣ ਤੇ, ਜੋ ਇਹਨਾਂ ਨੇ ਕਿਹਾ ਕਿ ਅਸੀਂ ਅਸੀਂ ਪੋਸਟਮਾਰਟਮ ਕਰਵਾਉਣਾ ਜੀ।
ਠੀਕ, ਧੰਨਵਾਦ।
ਦੱਸ ਦਈਏ ਕਿ ਪਿਛਲੇ ਦੋ ਦਿਨ ਤੋਂ ਸਵਰਨ ਸਿੰਘ ਘਰ ਤੋਂ ਲਾਪਤਾ ਸੀ। ਪਰਿਵਾਰ ਨੇ ਉਸ ਦੀ ਗੁੰਮਸ਼ੁਦਗੀ ਦੀ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ ਔਰ ਥਾਂ-ਥਾਂ ਤੇ ਉਸ ਨੂੰ ਲੱਭਿਆ ਵੀ ਜਾ ਰਿਹਾ ਸੀ, ਪਰ ਅੱਜ ਉਸ ਦੀ ਲਾਸ਼ ਖੇਤਾਂ ਤੋਂ ਬਰਾਮਦ ਹੋਈ ਹੈ। ਇੱਥੇ ਦੱਸਦੇ ਚੱਲੀਏ ਕਿ ਸਵਰਨ ਸਿੰਘ ਪਿੰਡ ਛਿੱਡਣ ਤੋਂ ਆਪਣੇ ਘਰ ਸੁਲਤਾਨਵਿੰਡ ਲਈ ਰਵਾਨਾ ਹੋਇਆ ਸੀ, ਪਰ ਉਹ ਘਰ ਪਰਤਿਆ ਹੀ ਨਹੀਂ ਸੀ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar.